ਘੜੀ ਘੜੀ ਤੇ ਕੜੀ ਕਿਲੋ ਤੂੰ ਕੱਢ ਗਿਆ ਯਾਰ।
ਕੁਝ ਨਿਕਲਦਾ ਹੁਣ ਤਾਂ ਮੇਦੇ ਚੋਂ ਨਿਕਲਦੀਆਂ।
ਮਿੱਦੇ ਚ ਵੀ ਸੇਕ ਮਾਰੀ ਜਾਂਦਾ ਉਹ ਹੁਣ।
ਮੇਦਾ ਕੀ ਕਰੇ?
ਕਿੰਨਾ ਹੌਸਲੇ ਨਾਲ ਚੱਲਦਾ।
ਕੱਲਾ ਪੇਪਰ ਹੈ, ਕੱਲੇ ਬਟਨ ਤੋੜ ਦਿੰਦੇ ਪੇਪਰ ਹੈ।
ਜੋ ਉਹ ਤਾਂ ਜੋ ਬਾਲ ਬੜਾ ਤਾਬ।
ਨਹੀਂ, ਗੱਡੀ ਪਾਰ ਬੋਲੂਗੀ ਹੁਣ, ਹੁਣ ਨਹੀਂ ਬਾਹਰ ਟਾਈਮ ਕੱਢਦੀ।
ਨਾ ਫੇਰ ਲੋਟ ਹੋ
ਉਹਦਾ ਫੇਰ ਕਿਹੜਾ ਇੱਥੇ ਲਾਇਸੈਂਸ ਕਹਿੰਦਾ।
ਕਿਸੇ ਦੀ ਹੋਰ ਵਾਰੀ ਕਰਿਆ ਚਾਰ ਸੀ ਉਧਰ ਉਧਰ ਤੱਕ ਤਾਂ ਕਿਤੇ ਮੈਨੂੰ ਕਿਤੇ ਲੈ ਜਾਓ। ਉਹ ਜਮਦੂਤਾਂ ਨੂੰ ਕਹਿੰਦਾ ਵੀ ਤੁਸੀਂ ਇਹਨਾਂ ਦੇ ਸੰਧੂ ਨਹੀਂ ਆਇਆ ਹੋਏ ਵੀ ਮੈਂ ਤਾਂ ਇੱਥੇ।
ਦੇ ਦੇ ਜੇ ਦੋ ਹੈਗੀਆਂ।
ਉਹ ਹੈ ਨਹੀਂ, ਕਿੱਥੋਂ ਦੇ ਦਿਆਂ? ਤੂੰ ਨੋ ਬਦਨਾਮ ਕਰਦੇ।
ਨੌ ਬਦਨਾਮ ਕਿਉਂ? ਇਹਦੀ ਜਗੀਜੇ ਚ ਨਹੀਂ ਪਿਆਜ਼ ਜਿਹਾ ਪੱਤਾ ਹੋਊਗਾ, ਦੇਖੀ।
ਜੇ ਨਾ ਹੋਇਆ ਫੇਰ?
ਖਾ ਗਿਆ ਉਹ, ਬੇਈਮਾਨ ਹੈ, ਬੇਈਮਾਨ ਹੈ, ਇੰਨਾ ਟਾਈਮ ਤਾਂ ਕੱਢਦਾ ਨਹੀਂ।
ਘੜੀ ਘੜੀ ਤੇ ਕੜੀ ਕਿਲੋ ਤੂੰ ਕੱਢ ਗਿਆ ਯਾਰ।
ਕੁਝ ਨਿਕਲਦਾ ਹੁਣ ਤਾਂ ਮੇਦੇ ਚੋਂ ਨਿਕਲਦੀਆਂ।
ਮਿੱਦੇ ਚ ਵੀ ਸੇਕ ਮਾਰੀ ਜਾਂਦਾ ਉਹ ਹੁਣ।
ਮੇਦਾ ਕੀ ਕਰੇ?
ਕਿੰਨਾ ਹੌਸਲੇ ਨਾਲ ਚੱਲਦਾ।
ਕੱਲਾ ਪੇਪਰ ਹੈ, ਕੱਲੇ ਬਟਨ ਤੋੜ ਦਿੰਦੇ ਪੇਪਰ ਹੈ।
ਜੋ ਉਹ ਤਾਂ ਜੋ ਬਾਲ ਬੜਾ ਤਾਬ।
ਨਹੀਂ, ਗੱਡੀ ਪਾਰ ਬੋਲੂਗੀ ਹੁਣ, ਹੁਣ ਨਹੀਂ ਬਾਹਰ ਟਾਈਮ ਕੱਢਦੀ।
ਨਾ ਫੇਰ ਲੋਟ ਹੋ
ਉਹਦਾ ਫੇਰ ਕਿਹੜਾ ਇੱਥੇ ਲਾਇਸੈਂਸ ਕਹਿੰਦਾ।
ਕਿਸੇ ਦੀ ਹੋਰ ਵਾਰੀ ਕਰਿਆ ਚਾਰ ਸੀ ਉਧਰ ਉਧਰ ਤੱਕ ਤਾਂ ਕਿਤੇ ਮੈਨੂੰ ਕਿਤੇ ਲੈ ਜਾਓ। ਉਹ ਜਮਦੂਤਾਂ ਨੂੰ ਕਹਿੰਦਾ ਵੀ ਤੁਸੀਂ ਇਹਨਾਂ ਦੇ ਸੰਧੂ ਨਹੀਂ ਆਇਆ ਹੋਏ ਵੀ ਮੈਂ ਤਾਂ ਇੱਥੇ।
ਦੇ ਦੇ ਜੇ ਦੋ ਹੈਗੀਆਂ।
ਉਹ ਹੈ ਨਹੀਂ, ਕਿੱਥੋਂ ਦੇ ਦਿਆਂ? ਤੂੰ ਨੋ ਬਦਨਾਮ ਕਰਦੇ।
ਨੌ ਬਦਨਾਮ ਕਿਉਂ? ਇਹਦੀ ਜਗੀਜੇ ਚ ਨਹੀਂ ਪਿਆਜ਼ ਜਿਹਾ ਪੱਤਾ ਹੋਊਗਾ, ਦੇਖੀ।
ਜੇ ਨਾ ਹੋਇਆ ਫੇਰ?
ਖਾ ਗਿਆ ਉਹ, ਬੇਈਮਾਨ ਹੈ, ਬੇਈਮਾਨ ਹੈ, ਇੰਨਾ ਟਾਈਮ ਤਾਂ ਕੱਢਦਾ ਨਹੀਂ।
ਘੜੀ ਘੜੀ ਤੇ ਕੜੀ ਕਿਲੋ ਤੂੰ ਕੱਢ ਗਿਆ ਯਾਰ।
ਕੁਝ ਨਿਕਲਦਾ ਹੁਣ ਤਾਂ ਮੇਦੇ ਚੋਂ ਨਿਕਲਦੀਆਂ।
ਮਿੱਦੇ ਚ ਵੀ ਸੇਕ ਮਾਰੀ ਜਾਂਦਾ ਉਹ ਹੁਣ।
ਮੇਦਾ ਕੀ ਕਰੇ?
ਕਿੰਨਾ ਹੌਸਲੇ ਨਾਲ ਚੱਲਦਾ।
ਕੱਲਾ ਪੇਪਰ ਹੈ, ਕੱਲੇ ਬਟਨ ਤੋੜ ਦਿੰਦੇ ਪੇਪਰ ਹੈ।
ਜੋ ਉਹ ਤਾਂ ਜੋ ਬਾਲ ਬੜਾ ਤਾਬ।
ਨਹੀਂ, ਗੱਡੀ ਪਾਰ ਬੋਲੂਗੀ ਹੁਣ, ਹੁਣ ਨਹੀਂ ਬਾਹਰ ਟਾਈਮ ਕੱਢਦੀ।
ਨਾ ਫੇਰ ਲੋਟ ਹੋ
ਉਹਦਾ ਫੇਰ ਕਿਹੜਾ ਇੱਥੇ ਲਾਇਸੈਂਸ ਕਹਿੰਦਾ।
ਕਿਸੇ ਦੀ ਹੋਰ ਵਾਰੀ ਕਰਿਆ ਚਾਰ ਸੀ ਉਧਰ ਉਧਰ ਤੱਕ ਤਾਂ ਕਿਤੇ ਮੈਨੂੰ ਕਿਤੇ ਲੈ ਜਾਓ। ਉਹ ਜਮਦੂਤਾਂ ਨੂੰ ਕਹਿੰਦਾ ਵੀ ਤੁਸੀਂ ਇਹਨਾਂ ਦੇ ਸੰਧੂ ਨਹੀਂ ਆਇਆ ਹੋਏ ਵੀ ਮੈਂ ਤਾਂ ਇੱਥੇ।
ਦੇ ਦੇ ਜੇ ਦੋ ਹੈਗੀਆਂ।
ਉਹ ਹੈ ਨਹੀਂ, ਕਿੱਥੋਂ ਦੇ ਦਿਆਂ? ਤੂੰ ਨੋ ਬਦਨਾਮ ਕਰਦੇ।
ਨੌ ਬਦਨਾਮ ਕਿਉਂ? ਇਹਦੀ ਜਗੀਜੇ ਚ ਨਹੀਂ ਪਿਆਜ਼ ਜਿਹਾ ਪੱਤਾ ਹੋਊਗਾ, ਦੇਖੀ।
ਜੇ ਨਾ ਹੋਇਆ ਫੇਰ?
ਖਾ ਗਿਆ ਉਹ, ਬੇਈਮਾਨ ਹੈ, ਬੇਈਮਾਨ ਹੈ, ਇੰਨਾ ਟਾਈਮ ਤਾਂ ਕੱਢਦਾ ਨਹੀਂ।
ਘੜੀ ਘੜੀ ਤੇ ਕੜੀ ਕਿਲੋ ਤੂੰ ਕੱਢ ਗਿਆ ਯਾਰ।
ਕੁਝ ਨਿਕਲਦਾ ਹੁਣ ਤਾਂ ਮੇਦੇ ਚੋਂ ਨਿਕਲਦੀਆਂ।
ਮਿੱਧ ਚ ਵੀ ਸੇਕ ਮਾਰੀ ਜਾਂਦਾ ਉਹ ਜੀ ਹੁਣ।
ਮੇਦਾ ਕੀ ਕਰੇ?
ਕਿੰਨਾ ਹੌਸਲੇ ਨਾਲ ਚੱਲਦਾ ਹੈ।
ਕੱਲਾ ਪੇਪਰ ਹੈ, ਕੱਲੇ ਬਟਨ ਤੋੜ ਦਿੰਦੇ ਪੇਪਰ ਹੈ।
ਜੋ ਉਹ ਤਾਂ ਜੋ ਬਾਲਾ ਤਾਂ ਬਣ।
ਨਹੀਂ, ਗੱਡੀ ਪਾਰ ਬੋਲੂਗੀ ਹੁਣ, ਹੁਣ ਨਹੀਂ ਬਾਹਰ ਟਾਈਮ ਕੱਢਦੀ।
ਨਾ ਫੇਰ ਲੋਟ ਹੋ
ਉਹਦਾ ਫੇਰ ਕਿਹੜਾ ਇੱਥੇ ਲਾਇਸੈਂਸ ਕਹਿੰਦਾ।
ਕਿਸੇ ਦੀ ਹੋਰ ਵਾਰੀ ਕਰਿਆ ਸੀ ਉਧਰ ਉਧਰ ਤੱਕ ਤਾਂ ਕਿਤੇ ਮੈਨੂੰ ਕਿਤੇ ਲੈ ਜਾਓ। ਉਹ ਜਮਦੂਤਾਂ ਨੂੰ ਕਹਤਾ ਵੀ ਤੁਸੀਂ ਇਹਨਾਂ ਦੇ ਸੰਧੂ ਨਹੀਂ ਆਇਆ ਹੋਏ ਵੀ ਮੈਂ ਤਾਂ ਇੱਥੇ।
ਦੇ ਦੇ ਜੇ ਦੋ ਹੈਗੀਆਂ।
ਉਹ ਹੈ ਨਹੀਂ, ਕਿੱਥੋਂ ਦੇ ਦੇ ਆ? ਤੂੰ ਨੌ ਬਦਨਾਮ ਕਰਦਾ।
ਨੌ ਬਦਨਾਮ ਕਿਉਂ? ਇਹਦੀ ਜਗੀਜੇ ਚ ਨਹੀਂ ਪਿਆ ਜੀਜਾ ਪੱਤਾ ਹੋਊਗਾ ਦੇਖੀ।
ਜੇ ਨਾ ਹੋਇਆ ਫੇਰ?
ਖਾ ਗਿਆ ਉਹ, ਬੇਈਮਾਨ ਹੈ, ਬੇਈਮਾਨ ਇੰਨਾ ਟਾਈਮ ਤਾਂ ਕੱਢਦਾ ਨਹੀਂ।
ਕਿਹੜੀ ਕਿਹੜੀ ਤੇ ਕਿਹੜੀ ਕੁਲਵਿੰਦਰ ਤੂੰ ਕੱਢ ਗਿਆ ਯਾਰ।
ਕੁਝ ਨਿਕਲਦਾ ਹੁਣ ਤਾਂ ਮੇਦੇ ਚੋਂ ਨਿਕਲਣਗੀਆਂ।
ਮਿੱਧ ਚ ਵੀ ਸੇਕ ਮਾਰੀ ਜਾਂਦਾ ਉਹ ਜੀ ਹੁਣ।
ਮੇਦਾ ਕੀ ਕਰੇ?
ਕਿੰਨਾ ਹੌਸਲੇ ਨਾਲ ਚੱਲਦਾ ਹੈ।
ਕੱਲਾ ਪੇਪਰ ਹੈ, ਕੱਲੇ ਬਟਨ ਤੋੜ ਦਿੰਦੇ ਪੇਪਰ ਹੈ।
ਜੋ ਉਹ ਤਾਂ ਜੋ ਬਾਲਾ ਤਾਂ ਬਣ।
ਨਹੀਂ, ਗੱਡੀ ਪਾਰ ਬੋਲੂਗੀ ਹੁਣ, ਹੁਣ ਨਹੀਂ ਬਾਹਰ ਟਾਈਮ ਕੱਢਦੀ।
ਨਾ ਫੇਰ ਲੋਟ ਹੋ
ਉਹਦਾ ਫੇਰ ਕਿਹੜਾ ਇੱਥੇ ਲਾਇਸੈਂਸ ਕਹਿੰਦਾ।
ਕਿਸੇ ਦੀ ਹੋਰ ਵਾਰੀ ਕਰਿਆ ਸੀ ਉਧਰ ਉਧਰ ਤੱਕ ਤਾਂ ਕਿਤੇ ਮੈਨੂੰ ਕਿਤੇ ਲੈ ਜਾਓ। ਉਹ ਜਮਦੂਤਾਂ ਨੂੰ ਕਹਤਾ ਵੀ ਤੁਸੀਂ ਇਹਨਾਂ ਦੇ ਸੰਧੂ ਨਹੀਂ ਆਇਆ ਹੋਏ ਵੀ ਮੈਂ ਤਾਂ ਇੱਥੇ। ਮਿੱਧ ਚ ਵੀ ਸੇਕ ਮਾਰੀ ਜਾਂਦਾ ਉਹ ਜੀ ਹੁਣ।
ਮੇਦਾ ਕੀ ਕਰੇ?
ਕਿੰਨਾ ਹੌਸਲੇ ਨਾਲ ਚੱਲਦਾ ਹੈ।
ਕੱਲਾ ਪੇਪਰ ਹੈ, ਕੱਲੇ ਬਟਨ ਤੋੜ ਦਿੰਦੇ ਪੇਪਰ ਹੈ।
ਜੋ ਉਹ ਤਾਂ ਜੋ ਬਾਲਾ ਤਾਂ ਬਣ।
ਨਹੀਂ, ਗੱਡੀ ਪਾਰ ਬੋਲੂਗੀ ਹੁਣ, ਹੁਣ ਨਹੀਂ ਬਾਹਰ ਟਾਈਮ ਕੱਢਦੀ।
ਨਾ ਫੇਰ ਲੋਟ ਹੋ
ਉਹਦਾ ਫੇਰ ਕਿਹੜਾ ਇੱਥੇ ਲਾਇਸੈਂਸ ਕਹਿੰਦਾ।
ਕਿਸੇ ਦੀ ਹੋਰ ਵਾਰੀ ਕਰਿਆ ਸੀ ਉਧਰ ਉਧਰ ਤੱਕ ਤਾਂ ਕਿਤੇ ਮੈਨੂੰ ਕਿਤੇ ਲੈ ਜਾਓ। ਉਹ ਜਮਦੂਤਾਂ ਨੂੰ ਕਹਤਾ ਵੀ ਤੁਸੀਂ ਇਹਨਾਂ ਦੇ ਸੰਧੂ ਨਹੀਂ ਆਇਆ ਹੋਏ ਵੀ ਮੈਂ ਤਾਂ ਇੱਥੇ।
ਦੇ ਦੇ ਜੇ ਦੋ ਹੈਗੀਆਂ।
ਉਹ ਹੈ ਨਹੀਂ, ਕਿੱਥੋਂ ਦੇ ਦੇ ਆ? ਤੂੰ ਨੌ ਬਦਨਾਮ ਕਰਦਾ।
ਨੌ ਬਦਨਾਮ ਕਿਉਂ? ਇਹਦੀ ਜਗੀਜੇ ਚ ਨਹੀਂ ਪਿਆ ਜੀਜਾ ਪੱਤਾ ਹੋਊਗਾ ਦੇਖੀ।
ਜੇ ਨਾ ਹੋਇਆ ਫੇਰ?
ਖਾ ਗਿਆ ਉਹ, ਬੇਈਮਾਨ ਹੈ, ਬੇਈਮਾਨ ਇੰਨਾ ਟਾਈਮ ਤਾਂ ਕੱਢਦਾ ਨਹੀਂ।
ਕਿਹੜੀ ਕਿਹੜੀ ਤੇ ਕਿਹੜੀ ਕੁਲਵਿੰਦਰ ਤੂੰ ਕੱਢ ਗਿਆ ਯਾਰ।
ਕੁਝ ਨਿਕਲਦਾ ਹੁਣ ਤਾਂ ਮੇਦੇ ਚੋਂ ਨਿਕਲਣਗੀਆਂ।
ਮਿੱਧ ਚ ਵੀ ਸੇਕ ਮਾਰੀ ਜਾਂਦਾ ਉਹ ਜੀ ਹੁਣ।
ਮੇਦਾ ਕੀ ਕਰੇ?
ਕਿੰਨਾ ਹੌਸਲੇ ਨਾਲ ਚੱਲਦਾ ਹੈ।
ਕੱਲਾ ਪੇਪਰ ਹੈ, ਕੱਲੇ ਬਟਨ ਤੋੜ ਦਿੰਦੇ ਪੇਪਰ ਹੈ।
ਜੋ ਉਹ ਤਾਂ ਜੋ ਬਾਲਾ ਤਾਂ ਬਣ।
ਨਹੀਂ, ਗੱਡੀ ਪਾਰ ਬੋਲੂਗੀ ਹੁਣ, ਹੁਣ ਨਹੀਂ ਬਾਹਰ ਟਾਈਮ ਕੱਢਦੀ।
ਨਾ ਫੇਰ ਲੋਟ ਹੋ
ਉਹਦਾ ਫੇਰ ਕਿਹੜਾ ਇੱਥੇ ਲਾਇਸੈਂਸ ਕਹਿੰਦਾ।
ਕਿਸੇ ਦੀ ਹੋਰ ਵਾਰੀ ਕਰਿਆ ਸੀ ਉਧਰ ਉਧਰ ਤੱਕ ਤਾਂ ਕਿਤੇ ਮੈਨੂੰ ਕਿਤੇ ਲੈ ਜਾਓ। ਉਹ ਜਮਦੂਤਾਂ ਨੂੰ ਕਹਤਾ ਵੀ ਤੁਸੀਂ ਇਹਨਾਂ ਦੇ ਸੰਧੂ ਨਹੀਂ ਆਇਆ ਹੋਏ ਵੀ ਮੈਂ ਤਾਂ ਇੱਥੇ।
ਦੇ ਦੇ ਜੇ ਦੋ ਹੈਗੀਆਂ।
ਉਹ ਹੈ ਨਹੀਂ, ਕਿੱਥੋਂ ਦੇ ਦਿਆਂ? ਤੂੰ ਨੌ ਬਦਨਾਮ ਕਰਦਾ।
ਨੌ ਬਦਨਾਮ ਕਿਉਂ? ਇਹਦੀ ਜਗੀਜੇ ਚ ਨਹੀਂ ਪਿਆ ਜੀਜੇ ਪੱਤਾ ਹੋਊਗਾ, ਦੇਖੀ।
ਜੇ ਨਾ ਹੋਇਆ ਫੇਰ?
ਖਾ ਗਿਆ ਉਹ, ਬੇਈਮਾਨ ਹੈ, ਬੇਈਮਾਨ ਹੈ, ਇੰਨਾ ਟਾਈਮ ਤਾਂ ਕੱਢਦਾ ਨਹੀਂ।
ਕਿਹੜੀ ਕਿਹੜੀ ਤੇ ਕਿਹੜੀ ਕੁਲਵਿੰਦਰ, ਤੂੰ ਕੱਢ ਗਿਆ ਯਾਰ।
ਕੁਝ ਨਿਕਲਦਾ ਹੁਣ ਤਾਂ ਮੇਦੇ ਚੋਂ ਨਿਕਲਦੀਆਂ।
ਮੇਦੇ ਚ ਵੀ ਸੇਕ ਮਾਰੀ ਜਾਂਦਾ ਉਹ ਜੋ ਹੁਣ।
ਮੇਦਾ ਕੀ ਕਰੇ?
ਕਿੰਨਾ ਹੌਸਲੇ ਨਾਲ ਚੱਲਦਾ।
ਕੱਲਾ ਪੇਪਰ ਹੈ, ਕੱਲੇ ਬਟਨ ਤੋੜ ਦਿੰਦੇ ਪੇਪਰ ਹੈ।
ਜੋ ਉਹ ਤਾਂ ਜੋ ਬੜਾ ਤਾਪ
ਨਹੀਂ, ਗੱਡੀ ਪਾਰ ਬੋਲੂਗੀ ਹੁਣ, ਹੁਣ ਨਹੀਂ ਬਾਹਰ ਟਾਈਮ ਕੱਢਦੀ।
ਨਾ ਫੇਰ ਲੋਟ।
ਉਹਦਾ ਫੇਰ ਕਿਹੜਾ ਇੱਥੇ ਲਾਇਸੈਂਸ ਕੈਂਸਲ।
ਕਿਸੇ ਦੀ ਹੋਰ ਵਾਰੀ ਕਰਿਆ ਸੀ ਉਧਰ ਉਧਰ ਤੱਕ ਤਾਂ ਕਿਤੇ ਮੈਨੂੰ ਕਿਤੇ ਲੈ ਜਾਓ। ਉਹ ਜਮਦੂਤਾਂ ਨੂੰ ਕਹਤਾ ਵੀ ਤੁਸੀਂ ਇਹਨਾਂ ਦੇ ਸੰਧੂ ਨਹੀਂ ਆਇਆ ਹੋਏ ਵੀ ਮੈਂ ਤਾਂ ਇੱਥੇ।
ਦੇ ਦੇ ਜੇ ਦੋ ਹੈਗੀਆਂ।